ਚਲੋ ਜੀ, ਹਨਾ ਮੰਮਾ ਨੂੰ ਨਾ ਸਕੂਲ ਤੋਂ ਆਉਂਦੇ ਹੀ ਨਾ ਹਨਾ ਗਿਫਟ ਤਿਆਰ ਹੀ ਰਹਿੰਦਾ। ਬਸ ਇੱਧਰ ਹੁਣ ਅਸੀਂ ਸਕੂਲੋਂ ਆਏ ਸੀਗੇ ਤੇ ਸਾਰੇ ਟੀ ਵੀ ਦੇਖੀ ਜਾਂਦੀ ਆ। ਹੁਣ ਦਾਦੀ ਪਤਾ ਨਹੀਂ ਕੀ ਕਰਦੇ ਹੈਗੇ। ਹੁਣ ਮੈਨੂੰ ਭੁੱਖ ਲੱਗ ਪਈ ਆ, ਮੈਂ ਕੀ ਖਾਵਾਂ? ਗਿਫਟ ਤਾਂ ਮੰਮਾ ਲਈ ਤਿਆਰ ਹੀ ਹੁੰਦਾ। ਲੋ, ਇੱਕ ਗਿਫਟ ਹੋਰ ਤਿਆਰ ਹੋ ਗਿਆ। ਹਾਂਜੀ, ਅੱਜ ਅਸੀਂ ਮੰਮਾ ਨੇ ਤੇ ਡੈਡੀ ਨੇ ਤੇ ਮੈਂ ਹਨਾ ਦਵਾਈ ਲੈਣ ਜਾਣਾ। ਮੰਮਾ ਨੇ ਦਵਾਈ ਲੈਣੀ ਸੀ ਤੇ ਮੈਂ ਕਿਹਾ ਮੈਂ ਮੈਂ ਵੀ ਜਾਣਾ ਹੈਗਾ। ਤੇ ਹੁਣ ਮੰਮਾ ਧਾਰ ਚੋਈ ਜਾਂਦੇ ਆ। ਮੰਮਾ ਆਹ ਦੇਖੋ ਇੱਥੇ ਮੇਰਾ ਕਿੰਨਾ ਉਹ ਹੋਇਆ, ਬਾਹਲਾ ਹੋਰ ਹੋਇਆ।
ਉਹ ਟੈਂਕੀ ਦੀ ਕਾਹਦੇ ਨਾਲ ਭਰ ਗਈ ਕਿ ਡੈਡੀ ਕਰੀ।
ਡੈਡੀ।
ਲਓ ਜੀ, ਇੱਥੇ ਆਪਾਂ ਧਾਰਾਂ ਵਗੈਰਾ ਕੱਢ ਲਏ ਸੀਗੇ ਹਨਾ, ਥੋੜ੍ਹੀ ਜਿਹੀ ਜਲਦੀ ਸੀਗੀ, ਕਾਹਲੀ ਕਾਹਲੀ ਮੈਂ ਕੱਪੜੇ ਵੀ ਨਹੀਂ ਚੇਂਜ ਕੀਤੇ ਸਕੂਲ ਤੋਂ ਆ ਕੇ, ਬਸ ਉੱਦਾਂ ਹੀ ਜਿਹੜਾ ਕੰਮ ਕਾਰ ਥੋੜ੍ਹਾ ਜਿਹਾ ਰੈਸਟ ਕਰਕੇ ਅਤੇ ਫਿਰ ਆਪਣੇ ਕੰਮ ਕਾਰ ਆ ਜਿਹੜੇ ਕਰਨ ਲੱਗ ਗਏ ਸੀ, ਕਿਉਂਕਿ ਬਸ ਦੁੱਧ ਬਾਅਦ ਹੀ ਕੱਢ ਕੇ ਜਾਣਾ ਸੀਗਾ ਹਨਾ, ਦਹੀਂ ਦੁਹੀਂ ਵਗੈਰਾ ਜਾਣੀ ਕਿ ਇਹ ਜਮਾਤੀ ਸੀਗੀ ਆਪਾਂ। ਅਤੇ ਇੱਥੇ ਆਪਾਂ ਦੁੱਧ ਬਾਅਦ ਜਿਹੜਾ ਘਰੇ ਰੱਖਣਾ ਹੁੰਦਾ ਉਹ ਰ- ਕੱਢ ਕੇ ਅਤੇ ਦੂਜਾ ਆਪਾਂ ਬਾਲਟੀ ਦੇ ਵਿੱਚ ਰੱਖ ਗਏ ਸੀ। ਬਾਅਦ 'ਚ ਮੰਮੀ ਇਹਨਾਂ ਦਾ ਸਾਂਭ ਲੈਣਗੇ, ਆਪਾਂ ਡਾਇਰੀ ਵਗੈਰਾ ਵਿੱਚ ਪਾਉਣਾ ਹੁੰਦਾ ਹੈ ਨਾ, ਅਤੇ ਉਹ ਰੱਖ ਗਈ ਸੀ। ਇਸ ਵੇਲੇ ਇਸ ਟਾਈਮ 'ਤੇ ਤਾਂ ਪੂਰੀ ਕਾਹਲੀ ਸੀਗੀ ਮੈਨੂੰ, ਕਿਉਂਕਿ ਜਲਦੀ ਜਲਦੀ ਸੀਗਾ ਵੀ ਜਲਦੀ ਜਲਦੀ ਕੰਮ ਨਿਬੇੜ ਦਈਏ ਅਤੇ ਜਾਈਏ ਹੈ ਨਾ, ਮੁੜ ਕੇ ਰਸਤੇ ਵਿੱਚ ਵੀ ਟਾਈਮ ਲੱਗ ਜਾਂਦਾ ਹੈਗਾ, ਤਾਂ ਕਰਕੇ ਫਿਰ ਐਂ ਸੀ ਵੀ ਚਲੋ ਜਦੋਂ ਦੁੱਧ ਬਾਅਦ ਦਾ ਕੰਮ ਨਿਬੜ ਜੇ ਹੈ ਨਾ, ਧਾਰਾਂ ਦਾ ਨਿਬੜ ਜੇ, ਤਾਂ ਫਿਰ ਜਿਹੜੇ ਐਂ ਹੁੰਦੇ ਵੀ ਸਾਰੇ ਕੰਮ ਹੀ ਆਪਦੇ ਜਿਹੜੇ ਫਾਈਨਲ ਹੋ ਜਾਂਦੇ ਹੈਗੇ। ਬਸ ਮੰਮੀ ਦੇ ਜਾਣੀ ਕਿ ਸਬਜ਼ੀ ਅਤੇ ਰੋਟੀ ਦਾ ਰਹਿ ਗਿਆ ਸੀਗਾ, ਭਾਂਡੇ ਵਗੈਰਾ ਵੀ ਮੈਂ ਪਹਿਲਾਂ ਸਾਰਾ ਸਾਫ਼ ਕਰਤੇ ਸੀਗੇ। ਫਿਰ ਇਸ ਵੇਲੇ ਹੁੰਦਾ ਵੀ ਚੱਲ ਨਿਬੇੜ ਜੀਏ ਜਲਦੀ ਜਲਦੀ, ਵੀ ਜਦੋਂ ਜਾਂਦੇ ਹੈਗੇ ਆ ਗਏ ਬੰਦੇ ਨੂੰ ਟਾਈਮ ਵੀ ਲੱਗ ਜਾਂਦਾ ਹੈਗਾ ਘਰੋਂ, ਕਿਉਂਕਿ ਮਾੜੇ ਮਾੜੇ ਦਾ ਟਾਈਮ ਲੱਗ ਜਾਂਦਾ, ਹੋਰ ਕੰਮ ਕਾਰ ਹੋ ਜਾਂਦੇ ਹੈਗੇ, ਫਿਰ ਟੈਨਸ਼ਨ ਜੀ ਫਰੀ ਰਹਿੰਦੇ ਹੈਗੇ, ਕਿਉਂਕਿ ਜਦੋਂ ਪਸ਼ੂਆਂ ਦਾ ਕੰਮ ਨਿਬੇੜਿਆ ਹੁੰਦਾ ਨਾ, ਫਿਰ ਕੋਈ ਜਿਵੇਂ ਕਹਿ ਦਿੰਦੇ ਆ ਵੀ ਆਪਾਂ ਨੂੰ ਕੋਈ ਕਲਪਨਾ ਨਹੀਂ ਹੁੰਦੀ ਹੈਗੀ ਕਿ ਆਪਦੇ ਆਰਾਮਦਾਰੀ ਦੇ ਨਾਲ ਗਏ। ਅਤੇ ਕੁਛ ਸਾਨੂੰ ਮੰਡੀ ਕੰਮ ਸੀਗਾ, ਅਸੀਂ ਉੱਥੇ ਵੀ ਰੁਕਣਾ ਸੀਗਾ ਨਾ, ਤਾਂ ਕਰਕੇ ਜਿਹੜਾ ਵੀ ਟਾਈਮ ਲੱਗ ਜਾਂਦਾ ਹੁੰਦਾ ਹੈਗਾ, ਮਾੜੀ ਮੋਟੀ ਕੋਈ ਨਾ ਕੋਈ ਚੀਜ਼ ਵਗੈਰਾ ਲੈਣੀ ਹੁੰਦੀ ਆਪਾਂ ਨੂੰ। ਅਤੇ ਬਸ ਆਪਦਾ ਜਾਣੀ ਕਿ ਜਦੋਂ ਵੀ ਕਦੋਂ ਘਰੇ ਜਾਣਾ, ਘਰੋਂ ਬਾਹਰ ਜਾਣਾ ਹੋਵੇ ਤਾਂ ਅਸੀਂ ਆਪਦੇ ਜਿਹੜੇ ਕੰਮ ਕਾਰ ਨਿਬੇੜ ਕੇ ਜਾਂਦੇ।
ਬਰਗਰ ਬਰਗਰ ਲੈਣਗੇ।
ਹੂੰ ਬਰਗਰ ਦਾ ਬਿਮਾਰ ਹੋ ਜਾਏਗੀ। ਚੱਲ ਦੇਖਾਂਗੇ, ਲਿਆ ਦਾਂਗੇ, ਪਾਸੇ ਹੋ ਜਾ।
ਜਾਂ ਗੋਲ ਗੱਪੇ?
ਗੋਲ ਗੱਪੇ ਲਿਆ ਦਾਂਗੇ।
ਨਹੀਂ ਨਹੀਂ, ਬਰਗਰ ਨਹੀਂ।
ਲਓ ਜੀ, ਆਪਾਂ ਇੱਥੇ ਗੋਨਿਆਣਾ ਮੰਡੀ ਟੱਪ ਕੇ ਆਪਾਂ ਪਿੰਡ ਭੋਖੜੇ ਪਹੁੰਚਣ ਵਾਲੇ ਸੀਗੇ। ਤੇ ਨਵਰੀਤ ਕੌਰ ਦੇਖੋ, ਨਵਰੀਤ ਜਦੋਂ ਵੀ ਗੱਡੀ 'ਚ ਬਹਿ ਜੂਗੀ ਬਸ ਥੋੜ੍ਹਾ ਟਾਈਮ ਜਾਗਦੀ ਰਹਿੰਦੀ ਹੈ, ਨਾਲ ਦੀ ਨਾਲ ਟੇਢੀ ਹੋ ਜਾਂਦੀ ਜਿਹੜੀ ਸੌਂ ਜਾਂਦੀ ਹੈ। ਤੇ ਅੱਜ ਇਹ ਕਹਿੰਦੀ ਸੀਗੀ ਕਿ ਮੈਂ ਜਾਣਾ ਨਾਲ ਨਵ ਸਮਰੀਤ ਨੂੰ ਤੁਸੀਂ ਆਈ ਵਾਰ ਲੈ ਜਾਂਦੇ ਹੋ। ਅੱਜ ਸਮਰੀਤ ਘਰੇ ਰਹਿ ਪਈ ਸੀਗੀ ਤੇ ਨਵਰੀਤ ਸਾਡੇ ਨਾਲ ਆ ਗਈ ਸੀ। ਤੇ ਅੱਗੇ ਅਸੀਂ ਇਹੀ ਗੱਲਾਂ ਕਰੀ ਜਾਂਦੇ ਸੀ ਵੀ ਨਵਰੀਤ ਜਦੋਂ ਗੱਡੀ 'ਚ ਜੇ ਨਾਲ ਆਵੇ ਬਸ ਨਾਲ ਦੀ ਨਾਲ ਸੌਂ ਜਾਂਦੀ ਹੈ, ਸਮਰੀਤ ਹੈ ਜਿਹੜੀ ਬਿਲਕੁਲ ਵੀ ਨਹੀਂ ਸੌਂਦੀ ਹੈਗੀ ਗੀ। ਅਸੀਂ ਸਮਰੀਤ ਦੀਆਂ ਹੀ ਗੱਲਾਂ ਕਰੀ ਜਾਂਦੇ ਸੀਗੇ। ਤੇ ਅੱਜ ਤਾਂ ਬਸ ਬਾਬਾ ਉਹਨੇ ਹੱਸ ਕੇ ਕਹਿਤਾ ਸੀ ਕਿ ਤੁਸੀਂ ਇਹਨੂੰ ਲੈ ਜਾਓ, ਮੈਂ ਤਾਂ ਆਈ ਵਾਰ ਜਾਂਦੀ ਹੁੰਦੀ ਹਾਂ, ਤੇ ਤਾਂ ਕਰਕੇ ਬਸ ਚੱਲ ਇਹ ਕਹਿੰਦੀ ਚੱਲ ਅੱਜ ਮੈਂ ਜਾਊਂਗੀ। ਲਓ ਜੀ, ਇੱਥੇ ਆਪਾਂ ਦਿਖਾ ਰਹੇ ਸੀ ਥਰਮਲ, ਕਿਉਂਕਿ ਪਿੱਛ ਕਾਫੀ ਪਿੱਛੋਂ ਹੀ ਜਿਹੜੇ ਜਿਹੜੇ ਥਰਮਲ ਹੈ ਯਾਨੀ ਕਿ ਦਿਖਾਈ ਦੇਣ ਲੱਗ ਜਾਂਦੇ ਆ। ਫਿਰ ਮੈਂ ਜ਼ੂਮ ਕਰਕੇ ਜਿਹੜਾ ਦੇਖੇ ਸੀਗੇ ਜਿਹੜੇ ਤੁਹਾਨੂੰ ਸਾਹਮਣੇ ਦਿਖਾਈ ਦੇ ਰਹੇ ਸੀਗੇ ਜੀ, ਆਪਣੇ ਬਠਿੰਡੇ ਦੀ ਜਿਹੜੀ ਇਹ ਸ਼ਾਨ ਹੈ ਥਰਮਲ ਹੈ।
ਇਹ ਕਿਉਂ ਕੀਤੀ ਲਾਈਟਿੰਗ ਜੀ?
ਤੇ
ਕਿ
ਇਹ ਹੁਣ ਤਿਉਹਾਰ ਨੇੜੇ ਆ ਗਏ, ਕੁਛ ਇੱਥੇ ਮੈਨੂੰ ਲੱਗਦਾ ਨਹੀਂ, ਕੁਛ ਇੱਥੇ ਇੱਕ ਪਤਾ ਨਹੀਂ ਕਹਿੰਦੇ ਸੀ, ਕਹਿੰਦੇ ਕਿ ਪਤਾ ਨਹੀਂ ਕਿਹੜੇ ਬਾਬਾ ਆਇਆ ਸੀਗਾ, ਥੋੜੇ ਦਿਨ ਹੋਏ ਆ, ਤੇ ਉਹਦੇ ਕਰਕੇ ਵੀ ਲਾਈਆਂ ਸੀ, ਬਟ ਹੁਣ ਇਹ ਲਾਉਂਦੇ ਨਹੀਂ ਆਂਦੇ।
ਕੋ ਹੋਊਗਾ ਕੋਈ ਰੀਜਨ।
ਹੁਣ ਇਹ ਗਾਂਹ ਤੀਕ ਨਾ ਦੀਵਾਲੀ ਤੱਕ ਇੱਥੇ ਐਂ ਰਹਿਣਗੀਆਂ।
ਹਾਂ, ਦੀਵਾਲੀ ਤੱਕ ਰਹਿਣਗੀਆਂ। ਕਿੰਨਾ ਵਧੀਆ ਲੱਗਦਾ ਹਨਾ।
ਹੂੰ
ਲਓ ਜੀ, ਮੈਡੀਸਨ ਵਗੈਰਾ ਆਪਾਂ ਲੈ ਆਏ ਤੇ ਮੈਡੀਸਨ ਤੋਂ ਬਾਅਦ ਆਪਾਂ ਨੂੰ ਸੀਗਾ ਕੰਮ ਹੋਰ, ਉਹ ਹੈਗਾ ਭਾਈ ਸਰਪ੍ਰਾਈਜ਼।
ਉਹ ਉਹ ਹੈਗਾ ਸਰਪ੍ਰਾਈਜ਼,
ਉਹ ਭਾਈ ਜੀ ਸਾਡਾ ਕੰਮ ਹੋ ਗਿਆ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਹੌਲੀ ਚੱਲੋ ਮਾੜਾ ਜਿਹਾ, ਹੁਣ ਹੋ ਜਾਣਾ।
ਬਸ ਹੋ ਹੀ ਜਾਊਗਾ ਉਹ ਕੰਮ।
ਸਾਨੂੰ ਬਾਹਲਾ ਜ਼ਿਆਦੇ ਚਾਅ ਸ਼ੌਂਕ ਹੈ ਮੈਨੂੰ, ਮੈਂ ਉਹ ਆਪਦਾ ਸ਼ੌਂਕ ਪੂਰਾ ਕਰਨਾ।
ਚਾਰ
ਮੈਂ ਚਲ ਹੋਰ ਤਾਂ ਨਹੀਂ ਹੁੰਦੇ, ਇੰਨਾ ਕੁ ਤਾਂ ਬਾਹਲਾ ਮਹਿੰਗਾ ਨਹੀਂ ਹੈਗਾ।
ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਸਰਪ੍ਰਾਈਜ਼ ਹੈ।
ਹਾਂ, ਹੌਲੀ ਚੱਲ, ਮੈਨੂੰ ਡਰ ਲੱਗਦਾ।
ਦੱਸੋ ਕੀ ਆ?
ਸੋਨੂੰ ਵੀ ਨਹੀਂ ਦੱਸਣਾ।
ਰਮਨ, ਮੰਨ ਲਾ ਵੀ ਕਿੰਨਾ ਟਾਈਮ ਇੱਕ ਜਣੇ ਤੇ ਉਹ ਕਰਦੇ ਆ ਉਹ,
ਹਾਂ, ਉਹ ਸਾਨੂੰ ਚਾਰ ਪੰਜ ਘੰਟੇ ਤਾਂ ਮੇਰੇ ਤੇ ਲੱਗੂ।
ਇੱਕ ਜਣੇ ਤੇ ਫਿਰ ਤਾਂ ਤੁਹਾਨੂੰ ਪੂਰਾ ਦਿਨ ਚਾਹੀਦਾ।
ਹੂੰ, ਦਿਨ ਚਾਹੀਦਾ ਪੂਰਾ ਦਿਨ।
ਮੰਮਾ, ਦੱਸੋ ਕੀ ਆ?
ਕੁਛ ਨਹੀਂ, ਬਸ ਬਸ
ਸਰਪ੍ਰਾਈਜ਼ ਹੈ ਬੇਟੇ, ਉਹ ਵੀ ਤੁਹਾਡੇ ਲਈ ਵੀ ਸਰਪ੍ਰਾਈਜ਼ ਹੈ।
ਸਰਪ੍ਰਾਈਜ਼ ਆ, ਹਜੇ ਘਰੇ ਵੀ ਦੱਸਣਾ।
ਘਰੇ।
ਮੰਮੀ ਪਾਪਾ ਕਿਆ ਬੋਲੇਂਗੀ।
ਹੂੰ ਨਹੀਂ, ਕੁਛ ਨਹੀਂ ਕਹਿੰਦੇ।
ਤੇ ਨਵੂ ਵਿਚਾਰੀ ਭੁੱਖੀ ਆ ਕਦੋਂ ਦੀ, ਸਾਨੂੰ ਟਾਈਮ ਮੈਡੀਸਨ ਤਾਂ ਸਾਨੂੰ ਟਾਈਮ ਨਾਲ ਮਿਲ ਖਾ ਲੈ ਪੈਕਟ।
ਨਵੂ ਨੂੰ ਨਵੂ ਨੇ ਇੱਕ ਤਾਂ ਪੈਕਟ ਖਾ ਲਿਆ, ਇੱਕ ਆ ਬੋਤਲ ਪੀ ਲਈ ਜੂਸ ਦੀ।
ਹਾਏ, ਮੈਨੂੰ ਮੈਨੂੰ ਵੀ ਭੁੱਖ ਲੱਗੀ ਆ।
ਕੋਈ ਨਹੀਂ, ਫਿਰ ਤੁਹਾਨੂੰ ਲਹਿਣਾ ਤਾਂ ਖਵਾ ਦੇਣਾ।
ਨਾਰਾਂ ਤੋਂ ਮੈਂ ਨਾ ਮੰਡੀ ਰੁਕਣਾਗਾ
ਮੰਡੀ ਤਾਂ ਰੁਕਾਂਗੇ, ਕੋਈ ਨਹੀਂ।
ਤੇ ਉੱਥੇ ਉਹ ਖੁੱਲੇ ਹੋਗੇ
ਫਿਰ ਹੁਣ ਤਾਂ ਆਪਾਂ ਕੰਮ ਨਿਬੇੜ ਕੇ ਆਏ ਆ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਚਾਰ ਟੋਕਰੇ ਸੱਟਣੇ ਆ ਹਰੇ ਦੇ।
ਆਪਾਂ ਆਪਦੇ ਸਾਰੇ ਕੰਮ। ਹਾਂ, ਉਹ ਪਾ ਦਿਓ ਸਾਰੇ ਧਾਰਾ ਵਗੈਰਾ ਦਾ ਸਾਰਾ ਏ ਟੂ ਜ਼ੈਡ ਆਪਦੀ ਜਿੱਦੀ ਦੀ ਜ਼ਿੰਮੇਵਾਰੀ ਆ।
ਆਪਾਂ ਕਿਹੜਾ ਹੁਣ ਕੋਈ ਦਾਣਾ ਲਾਉਣਾ ਜਾਂ ਸਿੱਧਾ ਹਰਾ ਹੀ ਸੱਟਣਾ ਹੈ
ਸਾਰਾ ਸਿੱਟਣ ਨੂੰ ਸਿੱਟਿਆ ਜਾਊਗਾ।
ਹੋਰ
ਇੱਥੇ ਜਲੇਬੀ ਨਹੀਂ ਬਣਾਉਂਦਾ,
ਆਏ ਸਾਨੂੰ ਜਲੇਬੀਆਂ ਭਾਲਦੇ ਆ।
ਮੈਂ ਜਲੇਬੀਆਂ ਦੀ
ਮੰਮਾ ਨੇ ਜਿੱਥੇ ਵੀ ਹਨਾ ਡੈਡੀ, ਜਿੱਥੇ ਹਨਾ ਇਹ ਮੰਮਾ ਜਾਂਦੀ ਹੋਊਗੀ, ਤੇ ਤਾਂ ਜਲੇਬੀ ਮਿਲਦੀ ਹੁੰਦੀ ਨਾ।
ਲਓ ਜੀ, ਫੋਨ ਤਾਂ ਆ ਵੀ ਗਿਆ।
ਹਾਂ, ਉਹਨੂੰ ਜਲੇਬੀਆਂ ਹੀ ਨਹੀਂ ਦੀਆਂ ਰਹਿੰਦੀਆਂ।
ਇੱਥੇ ਜੇ ਬਣਾਉਂਦੇ ਹੁੰਦੇ, ਪਤਾ ਨਹੀਂ ਉਹ ਟੱਪ ਗਏ।
ਆਹ ਮਾਮਲਾ ਦੀਵਾਲੀ ਤੇ ਉਦੋਂ ਐ ਬਠਿੰਡੇ ਆਉਣਾ ਹੋਵੇ, ਇੰਨੀ ਰੌਣਕ ਹੁੰਦੀ ਆ।
ਹੂੰ, ਸਹੀ ਗੱਲ। ਆਪਾਂ ਦੀਵਾਲੀ ਵਗੈਰਾ ਵਗੈਰਾ ਦੀਵਾਲੀ ਦੀਵਾਲੀ ਵਗੈਰਾ ਤੇ ਵੀ ਕਿਤੇ ਆਏ ਨਹੀਂ ਹੈਗੇ ਆਪਾਂ।
ਐਤਕੀ ਆਵਾਂਗੇ ਦੁਬਾਰੀ, ਹੁਣ ਦੁਬਾਰੀ ਆਵਾਂਗੇ ਯਾਰ ਐਤਕੀ, ਰੱਬ ਸੁੱਖ ਰੱਖੇ।
ਰੱਬ ਸੁੱਖ,
ਕੀ ਕਰਨ ਆਵਾਂਗੇ ਮੰਡੀ?
ਰੌਣਕ ਮੇਲਾ ਦੇਖਣਾ।
ਬਾਹਰ ਰੌਣਕ ਮੇਲਾ ਦੇਖਣੀ ਆਵਾਂਗੇ, ਹੋਰ ਆਪਾਂ ਕੀ ਕਰਨਾ।
ਉਦੋਂ ਝੋਨਾ ਵੱਢਣ ਲੱਗ ਜਾਣਾ ਤੁਸੀਂ, ਰੌਣਕ ਮੇਲਾ ਤਾਂ ਇਹੋ ਜਿਹੇ ਦਿਖਾਉਂਦੇ।
ਦੀਵਾਲੀ ਐਤਕੀ ਕਿੰਨੀ ਤਰੀਕ ਦੀ ਆ?
ਦੀਵਾਲੀ ਉਦੋਂ ਨੂੰ ਝੋਨਾ ਵੱਢਣ ਲੱਗ ਜਾਓਗੇ।
ਵੀਹ
ਵੀਹ ਵੀਹ ਖਣੀ ਇੱਕੀ ਦੀ ਹੈ ਸ਼ਾਇਦ।
ਵੀਹ ਇੱਕੀ ਜਾਂ ਫਿਰ
ਵੀਹ ਇੱਕੀ ਅਕਤੂਬਰ ਦੀ।
ਹੂੰ, ਹਾਂ,
ਵੀਹ ਇੱਕੀ ਜਾਂ ਫਿਰ ਬਾਈ।
ਬਸ ਫਿਰ ਉਹਨਾਂ ਤਾਂ ਝੋਨਾ ਵੱਢਦੇ ਹੋਵਾਂਗੇ।
ਝੋਨੇ ਵੱਢਦੇ ਹੋਵੋਗੇ, ਦੇਖ ਲਈ ਦੀਵਾਲੀ। ਦੀਵਾਲੀ ਤਾਂ ਘਰੇ ਨਹੀਂ ਬੈਠ ਕੇ ਦੇਖ ਸਕਦੇ ਸੁਬਾਹ
ਨਹੀਂ ਨਹੀਂ, ਫਿਰ ਮੇਰੀ ਗੱਲ ਸੁਣੋ, ਦਿਨੇ ਦਾ ਆਉਣ ਦਾ ਫਾਇਦਾ ਨਹੀਂ, ਰਾਤ ਨੂੰ ਤਾਂ ਝੋਨਾ ਨਹੀਂ ਵੱਢਦੇ ਹੋਵਾਂਗੇ।
ਤੇ ਰਾਤ ਨੂੰ ਫਿਰ ਆਪਦੇ ਘਰੇ ਵੀ ਉਹੀ ਗੱਲ ਆ।
ਕੋਈ ਨਹੀਂ, ਫਿਰ ਦੋ ਘੰਟੇ ਕੱਢ ਜਾਂਗੇ ਗੇੜਾ।
ਇਹ ਕਹਿਣ ਦੀ
ਬਈ ਸਾਨੂੰ ਵੀ
ਪਰ ਐ ਦੀਵਾਲੀ ਵਾਲੇ ਦਿਨ ਤਾਂ ਨਹੀਂ ਆਉਣ ਦਾ ਫਾਇਦਾ ਵੀ ਦੀਵਾਲੀ ਵਾਲੇ ਦਿਨ ਕਹੀਏ ਆਪਾਂ ਵੀ ਦੀਵਾਲੀ ਵਾਲੇ ਦਿਨ ਤਾਂ ਘਰੇ ਹੀ ਹੁੰਦਾ ਆਪਦਾ, ਦੀਵਾਲੀ ਤਾਂ ਘਰ ਦੀ ਹੁੰਦੀ ਆ।
ਗੱਲਾਂ।
ਇਹ ਦੀਵਾਲੀ ਤੋਂ ਇੱਕ ਅੱਧਾ ਦਿਨ ਪਹਿਲਾਂ ਜਾਂ ਮਤਲਬ ਦੀਵਾਲੀ ਤੋਂ ਅੱਗੇ ਅਗਲਾ ਦਿਨ ਬਾਅਦ ਚੋਂ, ਫੈਸਲ ਚ ਤਾਂ ਪਹਿਲਾਂ ਹੀ ਵੀ ਉਦੋਂ ਸ਼ਾਮ ਨੂੰ ਆ ਕੇ ਇਸ ਵੇਲੇ ਆ ਕੇ ਤੇ ਉਹ ਕਰ ਲਏ।
ਹਾਂ, ਦੁਸਹਿਰਾ ਨਹੀਂ ਕਦੇ ਦੇਖਿਆ ਆਪਾਂ, ਦੁਸਹਿਰਾ ਨਹੀਂ ਦੇਖਿਆ ਕਦੇ।
ਹੂੰ
ਸੱਚ ਅੱਜ ਨਾ ਗੱਲ ਟੋਕਦੀ ਆ ਮੈਂ, ਫਰੂਟ ਹੈ ਨਹੀਂ ਕੋਈ ਵੀ, ਦੋ ਦਿਨ ਹੋ ਗਏ ਖਤਮ ਹੋਇਆ ਨੂੰ।
ਲੈ ਜਾਂਗੇ,
ਡੈਡੀ ਬਨਾਨਾ ਲੈ ਕੇ ਜਾਏ, ਬਨਾਨਾ ਸ਼ੇਕ ਬਣਾ ਲਾਂਗੇ।
ਐਪਲ ਐਪਲ ਐਪਲ
ਬਨਾਨਾ
ਐਪਲ ਵੀ ਲੈ ਲਾਂਗੇ।
ਪਹਿਲਾਂ ਇਦੋਂ ਪਹਿਲਾਂ ਹਨਾ ਦੀਵਾਲੀ ਦੇ ਨੇੜੇ ਆ ਕੇ ਪਤਾ ਨਹੀਂ ਕਿਵੇਂ, ਪਤਾ ਨਹੀਂ ਤਾਂ ਵੀ ਟਾਈਮ ਦੇ ਹਿਸਾਬ ਨਾਲ ਹਨਾ, ਹੁਣ ਐਪਲ ਆ ਜਿਹੜੇ ਟੇਸਟੀ ਹੁੰਦੇ, ਵਧੀਆ ਆ ਗਏ ਸੌਫਟ ਜੇ।
ਹੂੰ
ਇਦੋਂ ਪਹਿਲਾਂ ਤਾਂ ਕੱਚੜ ਜਿਹੇ ਹੁੰਦੇ ਸੀਗੇ। ਆਹ ਦੇਖੀ ਕਿੰਨੀ ਘੈਂਟ ਚੀਜ਼ ਹੈ ਨਾ।
ਹੂੰ
ਹੂੰ
ਉੱਪਰ ਵਾਲੀ ਤਾਂ ਘੈਂਟ, ਉੱਪਰ ਵਾਲੀ ਲਾਈਟਾਂ ਲੱਗੀਆਂ।
ਹੂੰ,
ਦੇਖ ਲੈ ਲੱਤਾਂ ਦੀ। ਮੰਮਾ ਜੀ ਵਾਸ਼ਰੂਮ ਆਂਦਾ,
ਹਲੋ ਜੀ, ਆ ਗਈ ਬਰਗਰ ਦੀ ਬਾਰੀ। ਹਾਂ ਆ ਵਾਸ਼ਰੂਮ ਹੁਣ ਪੁੱਤ ਇੱਥੇ ਕਿੱਥੇ ਜਾਏਗਾ ਤੂੰ?
ਵਾਸ਼ਰੂਮ
ਬਸ ਆਪਾਂ ਪਹੁੰਚ ਜਾਗੇ ਤੁਹਾਡੇ ਟਾਈਮ ਤੱਕ ਪਿੰਡ। ਬਰਗਰ ਗੋਨਿਆਂ ਨੇ ਦੇ।
ਦਾ
ਦੇਖੋ ਜੀ ਸ਼ਾਮ ਦਾ ਵਿਊ, ਕਿ ਉੱਥੇ ਦੇਖੀ ਸੂਰਜ ਦੀ ਝਲਕ ਜੀ ਪੈਂਦੀ ਹੈ ਨਾ,
ਕਿਹੋ ਜਿਹਾ ਲੱਗਦਾ ਨਾ ਸ਼ਾਮ ਨੂੰ? ਹਾਂ ਹਨਾ, ਕਲਰ ਕਿਵੇਂ ਜਿਹਾ ਲੱਗਦਾ।
ਕਿੰਨਾ ਵਧੀਆ ਲੱਗਦਾ ਨਾ,
ਹੂੰ ਸੂਰਜ ਦੀ ਨਹੀਂ ਪੈਂਦੀ, ਉਹ ਉਹਦੀ ਹੈ, ਸੂਰਜ ਛਪਿਆ ਛਪਿਆ ਨੂੰ ਹੈ ਨਾ।
ਲਾਈਟਾਂ ਦੀ ਪੈਂਦੀ ਆ, ਛਿਪਿਆ ਹੋਇਆ ਹਾਂ ਸੂਰਜ
ਕੁਛ ਤਾਂ ਲਾਈਟਾਂ ਦੀ ਹੋ ਗਈ, ਕੁਛ ਉਹ ਜਿਹੜੀ ਉਹ ਹੈ ਨਾ, ਉਹ ਸੂਰਜ ਛਪੇ ਦੇ ਹੀ ਪੈਂਦਾ ਨਾ ਉਹ, ਉਹਦੇ ਕਰਕੇ।
ਕੀ। ਹਾਂ, ਉਹ ਚੀਜ਼ ਹੀ ਤੇ ਪੈ ਰਿਹਾ ਹੈਗਾ।
ਉਧਰ ਵੀ ਕਹਿੰਦੇ ਆਪਣੇ ਸਿਨੇਮਾ ਚੱਲ ਪਿਆ, ਫਿਲਮਾਂ ਉਧਰ ਵੀ ਲੱਗਣ ਲੱਗ ਗਈਆਂ ਤੁਹਾਡੇ ਰੋਡ ਤੇ, ਉਧਰ ਡੱਬ ਵਾਲੀ ਵਾਲੇ ਤੇ।
ਹਾਂ ਲੱਗਦੇ ਆ। ਇਹ ਵੀਰਪਾਲ ਵਰਗੇ ਗਏ ਸੀ ਉੱਥੇ, ਦੇਖ ਕੇ ਆਏ ਉੱਥੇ।
ਹਾਂ, ਉਧਰਲੀ ਮਾਰਕੀਟ ਐਡੀ ਘੈਂਟ ਆ।
ਸਿਰਾ ਬਣ ਗਿਆ ਬਈ ਸਾਡੇ ਪਿੰਡਾਂ ਕਹਿੰਦੇ ਸਿਰਾ।
ਤੁਹਾਡਾ ਪਿੰਡ ਦਾ ਉੱਥੋਂ ਹਜੇ ਕੋ ਤੇ ਹੋਰ ਪੰਜਾਹ ਕਿਲੋਮੀਟਰ ਵੜ ਪਿਆ ਤੁਹਾਡਾ ਪਿੰਡ ਦਾ ਉੱਥੋਂ।
ਐਵੇਂ ਕਹੋ ਫਿਰ ਰੋਡ ਤਾਂ ਸਾਡੀ ਆ ਨਾ ਉਹ। ਹੋਰ ਕੁਛ ਪੰਜਾਹ ਕਿੱਲੋ ਕਿੱਥੋਂ ਪਿਆਗਾ, ਪੰਜਾਹ ਦਾ ਬਲੱਡ ਹੋਣੀਗਾ, ਪੱਚੀ ਹੈਗਾ।
ਪੱਚੀ ਤੀਹ ਤਾਂ ਹੋਊਗਾ ਹੀ, ਪੱਚੀ ਤਾਂ ਹੋਊ।
ਹਾਏ ਆ ਕੀ ਕਿੱਡਾ ਵੱਡਾ ਚੂਹਾ,
ਕੀ ਹੈ?
ਚੂਹਾ ਉਧਰ।
ਚੂਹਾ ਏਡਾ ਉਹ ਸੀ, ਅਸੀਂ ਦੇਖੋ ਐਡਾ ਮੋਟਾ, ਹਾਏ ਬੂ ਬਿੱਲੀ ਜਿੱਡਾ।
ਹਾਂ, ਕਰਤੂਆ ਜਾਏ।
ਹੂੰ ਚਲੋ।
ਹੂੰ, ਬਰਗਰ ਖਾਏ ਰਾਜਦੇ ਹੋਣਗੇ ਤਾਂ ਮੋਟੇ ਆ ਨੇ।
ਇਹਨਾਂ ਨੇ ਵੀ ਇੱਕ ਬਰਗਰ ਖਾ ਕੇ ਮੋਟਾ ਹੋ ਗਿਆ।
ਹੂੰ।
ਕੜਤੂਆ ਜਾ ਕੜਤੂਆ ਜਾ
ਨਹੀਂ, ਉਹ ਰੋਡ ਤੇ ਨਾ ਹਾਸੀ ਦੀ ਗੱਲ ਹਾਸੀ ਨਾਲ ਵੀ ਕੁਛ ਨਹੀਂ ਸੀਗਾ, ਤੇ ਹੁਣ ਦੇਖੋ ਕਿੰਨੀ ਰੌਣਕ ਜੀ ਬਣ ਗਈ।
ਉਹ ਹਾਂ ਹਾਂ, ਤੂੰ ਐਂ ਦੇਖ ਵੀ ਉਹ ਰੋਡ ਦੇ ਉੱਤੋਂ ਦਰਖਤ ਕਿੰਨੇ ਪੱਟੇ ਗਏ ਆ, ਕਿੰਨੇ ਦਰਖਤ ਹੁੰਦੇ ਸੀ ਜਦੋਂ ਆਪਾਂ ਵਿਆਹ ਹੋਇਆ ਹੋਇਆ
ਉਹਦੇ ਅੱਗੇ ਸੁੰਨਾ ਜਿਹਾ ਰਸਤਾ ਹੁੰਦਾ ਸੀ ਉਹ। ਬਹੁਤ। ਹਾਂ, ਉਹ ਚੀਜ਼ ਤਾਂ ਹਾਂ।
ਮੰਮਾ
ਆਪਣਾ, ਠੀਕ ਹੈ,
ਹੂੰ।
ਮੰਮਾ ਉਹ ਦੇਖੋ, ਪਾਣੀ ਦੇ ਵਿੱਚ ਵਾਲੇ ਯੈਲੋ ਯੈਲੋ ਤੇ ਦੇਖਦਾ।
ਤੇ ਆਪਾਂ ਜਾਂਦੇ ਹੁੰਦੇ ਸੀ।
ਹਾਂ, ਦੇਖ ਲਿਆ।
ਹਾਂ ਪੁੱਤ, ਉਹੀ ਦੇਖ ਕੇ ਗਿਆ। ਜਦੋਂ ਆਪਾਂ ਉਦੋਂ ਵਿਆਹ ਹੋਇਆ ਹੋਇਆ ਆਪਣਾ, ਜਦੋਂ ਜਾਂਦੇ ਹੁੰਦੇ ਸੀ ਤੇ ਸਾਰੀ ਸੜਕ ਤੇ ਛਾਂ ਆਉਂਦੀ ਸੀ, ਦੋਨੇ ਪਾਸੋਂ ਐ ਕਿੱਕਰਾਂ ਭਿੜੀਆਂ ਹੋਈਆਂ ਸੀਗੀਆਂ।
ਕਿੱਕਰਾਂ ਭਿੜੀਆਂ ਹੁੰਦੀਆਂ ਸੀ। ਹਾਂ
ਤੇ ਹੁਣ ਉੱਥੇ ਉਸ ਉੱਥੇ ਇੱਕ ਵੀ ਦਰਖਤ ਹੈ ਨਹੀਂ ਉੱਥੇ ਸੜਕ ਤੇ ਉਸ ਤੇ।
ਹਾਂ
ਪਰ ਐ ਵੀ ਰੋਡ ਸਾਫ਼ ਤਾਂ ਬਹੁਤ ਬਣ ਗਿਆ, ਪਰ ਬਟ ਉਹ ਹੈ ਨਹੀਂਗਾ, ਮਤਲਬ ਵੀ ਦਰਖਤ ਕੋਈ ਵੀ ਨਹੀਂ ਰਹਿ ਗਿਆ ਉੱਥੇ।
ਹਾਂ। ਦਰਖਤ ਤਾਂ ਨਹੀਂ ਹੈਗਾ ਫਿਰ ਹੁਣ ਉੱਪਰ ਉਹੀ ਗੱਲ ਵੀ ਉਹ ਬਣ ਗਈ ਰੋਡ ਆਉਣ ਜਾਣ ਵਾਲੀ, ਪਹਿਲਾਂ ਸਿੰਗਲ ਸੀਗੀ।
ਹੈਂ, ਆਹ ਸਫੈਦਾ ਕਿੰਨਾ ਉੱਚਾ ਹੋ ਗਿਆ, ਕਿੰਨਾ ਉੱਚਾ ਸਫੈਦਾ ਹੈ ਨਾ। ਪਰ ਥਰਮਾ ਨਾਲ ਉਹਦਾ ਛੋਟਾ ਹੀ ਹੋਊਗਾ, ਥਰਮਾ ਹੈਗੇ ਉੱਚੇ।
ਕਿੱਥੇ ਆ ਉਹ?
ਕਿੰਨਾ ਕੁ ਟਾਈਮ ਲੱਗੂਗਾ?
ਬਸ ਹੋਈ ਜਾਂਦਾ। ਆ ਜਾਓ, ਬਹਿ ਜਾਓ ਇੱਥੇ।
ਇੰਨੇ ਕਿੱਥੇ ਇੱਥੇ
ਆਵੇ
ਅੱਛਾ ਜੀ,
ਗੱਡੀ 'ਚ ਬੈਠੀ ਬਹਿ ਗਈ ਜੱਜ ਕੇ, ਬਹਿ ਗਈ ਜੱਜ।
ਕੋਕਾ ਮੰਗਾ ਦੇ ਫਿਰ ਦੋ ਵੀਹ ਵੀਹ, ਕੋਕ ਕੋਕ ਹੀ ਦੇ ਦੇ ਫਿਰ ਦੋ ਵੀਹ ਵੀਹ ਵਾਲੇ।
ਕੋਕ ਹੈ ਨੀ ਗੱਡੀ 'ਚ ਹੀ ਖਾ ਲਾਂਗੇ, ਇੱਥੇ ਬੈਠ ਕੇ ਖਾਣਾ।
ਚੰਗਾ ਵੀਰੇ, ਕੋਕ ਹੀ ਕਹਦੇ, ਕੋਕ।
ਅੱਜ ਖਾ ਲਓ, ਸੌਸ ਹੈਗੀ ਉੱਤੇ।
ਬਾਈ ਇੱਥੇ ਬਹਿ ਕੇ ਖਾ ਲਾਂਗੇ। ਆਪਾਂ ਕਹਿੰਦਾ ਨਹੀਂ ਖਾਣੇ,
ਪਾਪਾ ਕਹਿੰਦੇ ਮੈਂ ਫਿਰ ਆਪਾਂ ਲੇਟ ਹੋ ਜਾਂਗੇ ਨਾ ਜਾਂਦੇ, ਰੋਟੀ ਖਾ ਲੈਣਗੇ ਉਹ।
ਆਪਾਂ ਲੇਟ ਹੋ ਜਾਂਗੇ, ਉਦੋਂ ਤਾਂ ਰੋਟੀ ਖਾ ਲੈਣਗੇ ਉਹ।
ਹੂੰ।
ਡੈਡੀ ਤੇ ਟ੍ਰੇਨ
ਹਾਂ
ਹਾਂ ਓਏ, ਟ੍ਰੇਨ ਆ ਗਈ, ਟ੍ਰੇਨ। ਓਏ, ਮੈਂ ਫਸਟ ਟਾਈਮ ਦੇਖਿਆ ਇੱਥੇ।
ਆਪਣੇ ਪਿੰਡ ਕੋਲ ਦੀ।
ਅੱਛਾ, ਇਹ ਉਹ ਟ੍ਰੇਨ ਆ, ਠੀਕ ਹੈ।
ਕਿਵੇਂ ਰਮਨ,
ਮੈਂ ਤਾਂ ਫਸਟ ਟਾਈਮ ਦੇਖਿਆ। ਅੱਛਾ, ਇੱਥੋਂ ਦੀ ਲੰਘਦੀ ਤੇ ਮੈਂ ਨਹੀਂ ਨਾ ਦੇਖਿਆ ਫਿਰ।
ਫਸਟ ਟਾਈਮ ਕਿਉਂ ਇੱਥੋਂ ਦੀ ਲੰਘਦੀ ਹੈ ਟ੍ਰੇਨ?
ਕਿੰਨਾ ਘੈਂਟ ਲੱਗਦਾ ਯਾਰ। ਆ ਦੇਖੋ ਬਈ, ਏਡੀਆਂ ਏਡੀਆਂ ਖੁੱਡਾਂ ਜਿਹੜੀਆਂ ਏਡੇ ਏਡੇ ਮੋਟੇ ਚੂਹਿਆਂ ਦੀਆਂ ਹੀ ਆ ਇਹ।
ਹੋਰ
ਮੈਂ ਤਾਂ ਚੂਹੇ ਦੇਖ ਕੇ ਹੈਰਾਨ ਹੋਈ ਪਈ ਆ।
ਕਿਵੇਂ ਫਿਰ ਇੱਥੇ ਜਿਹੜਾ ਮਾੜਾ ਮੋਟਾ ਬਚ ਜਾਂਦਾ ਇਹਦੇ ਚੋਂ ਆਪਦਾ ਵੇਸਟੇਜ ਵਗੈਰਾ ਹਨਾ।
ਮਾਲ ਖਾਂਦੇ ਆ ਨਾ ਇੱਥੋਂ, ਖਾ ਖਾ ਮੋਟੇ ਹੋਏ ਆ
ਆਹ ਨੈਪਕਿਨ ਵੀ ਚੂਹੇ ਖਾਂਦੇ ਆ, ਬਾਹਲੇ ਫਿਰਦੇ ਨਾ ਇੱਥੇ ਯਾਰ।
ਚੂਹੇ।
ਹਾਂ, ਵੱਡੇ ਵੱਡੇ ਯਾਰ, ਡਰਦੇ ਵੀ ਨਹੀਂ ਇਹ। ਇਹ ਇਹ ਨਾ ਇਹ ਚੂਹਾ ਨਹੀਂ, ਇਹ ਕੜਤੂਆ ਜਿਹਾ ਹੁੰਦਾ ਹੋਰ ਹੀ ਕਾਲਾ ਜਿਹਾ, ਤੇ ਇਹ ਕਈ ਵਾਰੀ ਖੇਤ ਵੀ ਹੁੰਦੇ ਆ, ਖੇਤ ਦੇ ਮਾੜੇ ਬਾਹਲੇ ਵੱਡੇ ਵੱਡੇ ਖੁੱਡਾਂ ਕੱਟਦੇ ਆ, ਮਿੱਟੀ ਵਾਲੀ ਕੱਢਦੇ ਆ।
ਬੈਠ ਗਏ।
ਇੱਕ ਦੋ ਵਾਰੀ ਮੇਰੇ ਮਗਰ ਵੀ ਪਏ ਆ ਇਹ।
ਆ ਮਗਰ ਪਏ।
ਇਹ ਕਿੰਨੇ ਮਿੰਟਾਂ ਚ ਆ ਗਏ ਆਪਾਂ ਕਿ ਵੀਹ ਮਿੰਟ ਤਾਂ ਲੱਗੇ ਹੋਣੇ?
ਬਸ
ਲਾਈਟਾਂ ਹੀ ਵਾਲੀਆਂ ਪੈਂਦੀਆਂ। ਲਓ ਜੀ, ਆਪਾਂ ਗੋਨਿਆਣਾ ਮੰਡੀ ਪਹੁੰਚ ਗਏ ਤੇ ਇੱਥੇ ਆਪਾਂ ਇੱਥੇ ਵੀ ਆਉਣ ਵੇਲੇ ਸਾਨੂੰ ਤਾਂ ਟਾਈਮ ਲੱਗਿਆ, ਇੱਧਰ ਨਾ ਆਹ ਸੜਕ ਬਣੀ ਜਾਂਦੀ ਹੈ, ਪੂਰਾ ਜਾਮ ਲੱਗਿਆ ਪਿਆ ਸੀ, ਸਾਨੂੰ ਤਾਂ ਐਂ ਸੀ ਵੀ ਪਹੁੰਚਿਆ ਨਹੀਂ ਹਨਾ, ਵੀ ਡਾਕਟਰ ਉੱਠ ਖੜਨਗੇ।
ਵੱਡੇ ਰੋਡ ਤੇ ਤਾਂ ਕੋਈ ਟਾਈਮ ਨਹੀਂ ਲੱਗਦਾ,
ਚਲੋ ਪਹੁੰਚ ਹੀ ਗਏ ਤੇ ਹੁਣ ਆਪਾਂ ਨੂੰ ਵਾਹ, ਅੱਜ ਪਹਿਲੀ ਵਾਰ ਦੇਖਿਆ ਸ਼ਾਮ ਨੂੰ ਇੰਨਾ ਰਸ਼ ਹਨਾ।
ਪਰ ਡਾਕਟਰ ਕੋਲੇ ਰਸ਼ ਬਹੁਤ ਹੁੰਦਾ। ਹੂੰ
ਤੇ ਹੁਣ ਸਾਨੂੰ ਥੋੜਾ ਜਿਹਾ ਇੱਥੇ ਕੰਮ ਆ, ਮੰਡੀ ਰੁਕੀ ਆਪਾਂ, ਖੁੱਲੀ ਆ?
ਗਾਹਾਂ ਦੁਕਾਨ
ਮੈਨੂੰ ਤਾਂ ਲੱਗਦਾ ਬੰਦ ਪਈ ਹੈ।
ਉਹ ਜਲਦੀ ਜਾਂਦਾ।
ਰੂਪ ਜਵੈਲਰੀ ਵਾਲਾ ਵੀ ਚੱਲੀ ਤਾਂ ਜਾਂਦਾ। ਦੇਖੋ, ਚਾਂਦੀ ਦੇ ਈਅਰਿੰਗਸ ਦੇਖ ਕੇ ਆਉਣੇ ਆ ਕਿੱਦਾਂ ਦੇ ਆ। ਤੁਹਾਨੂੰ ਤਾਂ ਚਾਂਦੀ ਕਹਿੰਦੇ ਪੂਰੀ ਮਹਿੰਗੀ ਹੋਈ ਪਈ ਹੈ, ਸਿਉਣਾ ਤਾਂ ਟੱਪ ਗਿਆ ਪਾਰ।
ਹੂੰ
ਪਹਿਲੀ ਵਾਰ ਮੈਂ ਇੱਥੇ ਗੁਰਦੁਆਰਾ ਸਾਹਿਬ ਦੀ ਆਵਾਜ਼ ਸੁਣੀ ਆ ਨਾ ਗੋਨਿਆਣਾ ਮੰਡੀ 'ਚ।
ਇੱਥੇ ਅਖੰਡ ਪਾਠ ਹੋਇਆ,
ਅਖੰਡ ਪਾਠ ਪ੍ਰਕਾਸ਼ ਲੱਗਦਾ ਮੈਨੂੰ।
ਖੁੱਲੀ ਆਏ ਤਾਂ
ਖੁੱਲੇ ਆ। ਚੱਲ ਫਿਰ ਦੇਖ ਅੱਗੇ ਜੇ ਦਿਖਾਉਣਗੇ ਤਾਂ ਕੋਈ ਹਿਸਾਬ ਸਿਰ ਬਣੂ ਕੁਛ।
ਐਪਲ ਇੱਥੋਂ ਲੈ ਲਾਂਗੇ।
ਹਾਂ, ਬਰਗਰ ਮਿਲ ਗਿਆ, ਪਰ ਮਿਲਿਆ ਵਿਚਾਰੀ ਨੂੰ ਲੇਟ, ਕਿਉਂਕਿ ਅਸੀਂ ਆਉਂਦੇ ਆਉਂਦੇ ਹੋ ਗਏ ਲੇਟ।
ਲੇਟ ਮਿਲਿਆ ਲੇਟ ਤਾਂ ਆਉਂਦੇ ਆਉਂਦੇ।
ਤੇ ਮੈਂ ਉਹਦਾ ਸਮਾਨ ਲਿਆਈ। ਮੈਂ ਤੁਹਾਨੂੰ ਬਸ ਕੰਮ ਕਰ ਕਰਕੇ ਫ੍ਰੀ ਹੋ ਕੇ ਹਨਾ ਫੇਰ ਦਿਖਾਉਣੀ ਆ। ਆਹ ਸੂਟ ਨਹੀਂ ਹੈਗਾ, ਇਹ ਰਜਿਸਟਰ ਦਾ ਕਵਰ ਹੈ। ਦੇਖਣ ਚ ਐਂ ਲੱਗਦਾ ਜਿਵੇਂ ਸੂਟ ਦਾ ਪ੍ਰਿੰਟ ਹੁੰਦਾ।
ਹਮ ਹਮ ਕਿਆ ਕੀਆ?
ਰੱਖਿਆ ਸੀ ਉਹ ਕਹਿੰਦੀ ਆ
ਕਿੱਥੇ ਰੱਖਿਆ ਸੀ?
ਮੈਂ ਇੱਧਰ ਵਾਲੇ ਕਮਰੇ 'ਚ ਰੱਖਿਆ ਹੈ,
ਲੰਮਾ ਪਾ ਕੇ ਦੇ।
ਲਿਫਾਫੇ 'ਚ ਕਹੀ ਜਾਂਦੇ ਮੰਮੀ ਉਧਰ ਡੱਬੀ।
ਲਫਾਫੇ 'ਚ ਨਹੀਂ ਸੀ ਮਾਂ, ਉਹ ਉਹ ਤਾਂ ਉਹੀ ਸੀ ਡੱਬੀ ਜੀ।
ਲਓ ਜੀ, ਆਪਾਂ ਦਿਖਾਉਣੇ, ਆਪਾਂ ਕੰਮ ਕਾਰ ਕਰ ਲਏ, ਫ੍ਰੀ ਹੋ ਗਏ, ਟਾਈਮ ਸਾਢੇ ਨੌ ਦਾ ਹੋ ਗਿਆ। ਤੇ ਆਪਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਬਣਾ ਕੇ ਲੈ ਕੇ ਆਏ ਆ ਚਾਂਦੀ ਦੀਆਂ। ਮੈਨੂੰ ਬਾਹਲੀ ਜ਼ਿਆਦਾ ਰੀਝ ਸੀਗੀ ਮੇਰੇ, ਜਾਣੀ ਕਿ ਇੱਕ ਸੁਪਨਾ ਤਾਂ ਜਿਹੜਾ ਮੇਰਾ ਪੂਰਾ ਹੋਇਆ।
ਹਮ
ਇਹ ਆਹ ਵਾਲੇ, ਇਹ ਤਾਂ ਮੈਂ ਬਣਾ ਕੇ ਲੈ ਕੇ ਆਈ ਹਾਂ ਜੀ ਆਪਦੇ ਟੌਪਸ
ਮੈਂ ਨੇ ਉਹ ਛੋਟੇ ਹੁੰਦੇ।
ਟੌਪਸ ਬਣਾ ਕੇ ਲੈ ਕੇ ਆਈ ਹਾਂ। ਤੇ ਇੱਕ ਮੈਂ ਬਣਾਈ ਸੀਗੀ, ਇਹ ਤਾਂ ਮੈਂ ਪਿੱਛੇ ਜੇ ਬਣਾਈ ਸੀਗੀ, ਥੋੜਾ ਟਾਈਮ ਹੋ ਗਿਆ। ਚੈਨ ਤੇ ਚੈਨ ਦੇ ਵਿੱਚ ਪਾਉਣ ਦੇ ਲਈ ਲੈ ਕੇ ਆਈ ਹਾਂ ਮੈਂ ਲੋਕੇਟ ਇਹ ਵਾਲਾ। ਵੈਸੇ ਮੈਂ ਨਗਾਂ ਵਾਲਾ ਵੀ ਲੈ ਸਕਦੀ ਸੀ, ਬਟ ਮੈਨੂੰ ਇਹ ਚਾਹੀਦਾ ਸੀਗਾ, ਤਾਂ ਕਰਕੇ ਫਿਰ ਮੈਂ ਇਹ ਵਾਲਾ ਬਣਾਇਆ ਚਾਂਦੀ ਦਾ ਜੀ। ਤੇ ਹੁਣ ਆਪਾਂ ਡੇਲੀ ਵੀਅਰ ਕਰਾਂਗੇ ਹਨਾ। ਮੈਂ ਸੋਨੇ ਜਿਹੇ ਦੇ ਭਾਈ ਟੌਪਸ ਲਾ ਕੇ ਰੱਖ ਦੂੰਗੀ, ਮੈਨੂੰ ਐਵੇਂ ਲੱਗਦਾ ਰਹਿੰਦਾ ਕਿ ਡਿੱਗਣਾ ਪੈਣ। ਇਹ ਨਾ ਜਿਹੜੇ ਪਿੰਕ ਆ, ਬੇਬੀ ਪਿੰਕ ਜੇ ਜਿਹੜੇ ਇਹਦੇ ਵਿੱਚ ਆਹ ਵਾਲੇ ਨਗ ਹੈਗੇ, ਬਹੁਤ ਜ਼ਿਆਦਾ ਸੋਹਣੇ ਆ। ਮੈਨੂੰ ਇੰਨੇ ਕਿ ਜ਼ਿਆਦਾ ਵਧੀਆ ਲੱਗਦੇ ਸੀ। ਡੇਲੀ ਜਦੋਂ ਮੈਂ ਫੋਨ ਤੇ ਦੇਖਦੀ ਹੁੰਦੀ ਸੀਗੀ ਨਾ, ਮੈਨੂੰ ਐਂ ਹੁੰਦਾ ਸੀ ਮੈਂ ਜਲਦੀ ਜਲਦੀ ਵੀ ਮੈਂ ਲੈ ਕੇ ਆਵਾਂ। ਆਹ ਦੇਖੋ ਸੋਹਣ। ਹਾਂਜੀ, ਗੱਡੀ ਦਾ ਲੌਕ ਖੋਲਦੇ ਆ ਪੁੱਤ, ਗੱਡੀ ਦਾ ਲੌਕ ਖੋਲ। ਸਮਾਨ ਗੱਡੀ 'ਚ ਹੀ ਰਹਿ ਗਿਆ। ਤੇ ਮੈਨੂੰ ਇਹ ਹੁੰਦਾ ਸੀ ਕਿ ਮੈਂ ਜਲਦੀ ਜਲਦੀ ਵੀ ਮੈਂ ਨਾ ਚਾਂਦੀ ਦੇ ਟੌਪਸ ਬਣਾ ਲਾਂ ਤੇ ਸੋਨੇ ਦੇ ਲਾ ਦਾਂ। ਮੈਨੂੰ ਥੋੜਾ ਜਿਹਾ ਡਿੱਗਣ ਦਾ ਇਹ ਹੁੰਦਾ ਸੀ ਡਿੱਗ ਨਾ ਪਵੇ ਭਾਈ, ਸਿਆਣਾ ਵੀ ਅਸਮਾਨੀ ਚੜਿਆ ਪਿਆ ਨਾ, ਕਿੱਥੋਂ ਬਣਦਾ।
ਤੇ ਹੁਣ ਕਿਉਂਕਿ ਆਏ ਆ ਵੀ ਚਾਂਦੀ ਦੇ ਟੌਪਸ ਬਹੁਤ ਜ਼ਿਆਦਾ ਸੋਹਣੇ ਬਣ ਬਣ ਕੇ ਆਉਂਦੇ ਹੁੰਦੇ ਸੀ ਤੇ ਫੋਨ ਤੇ ਡੇਲੀ ਦੇਖਣਾ ਤੇ ਐਂ ਹੁੰਦਾ ਸੀ ਵੀ ਇਹ ਬਸ ਇਹ ਟੌਪਸ ਹੀ ਲੈ ਕੇ ਆਉਣੇ ਹੈਗੇ। ਤੇ ਹੁਣ ਆਪਾਂ ਇਹ ਵਾਲੇ ਹਨਾ ਸਟੱਡ ਕਹਿ ਦੋ, ਟੌਪਸ ਕਹਿ ਦੇ, ਲਿਆਈ ਮੈਂ, ਬਣਾ ਲਈ। ਨਾਲੇ ਮੈਂ ਲੈ ਕੇ ਆਈ ਹਾਂ ਜੀ ਆਹ ਵਾਲਾ ਲੋਕੇਟ ਹਨਾ ਤੇ ਚੈਨ। ਚਲੋ ਸਾਰਾ ਸੈੱਟ ਹੈ, ਜਾਣੀ ਕਿ ਪੈ ਜਾਇਆ ਕਰੂਗਾ ਡੇਲੀ ਵੀਅਰ ਦੇ ਵਿੱਚ। ਕੱਲੀ ਚੈਨ ਜੀ ਮੈਂ ਪਾਉਂਦੀ ਨਹੀਂ ਸੀ ਕਿੱਦੇ ਦੀ, ਬਣਾ ਤਾਂ ਇਹ ਮੈਂ ਪਹਿਲਾਂ ਬਣਾ ਕੇ ਲਈ ਸੀ, ਮਹੀਨਾ ਡੇਢ ਮਹੀਨਾ ਹੋ ਗਿਆ ਖਣੀ ਖਣੀ ਜ਼ਿਆਦਾ ਟਾਈਮ ਹੋ ਗਿਆ ਉਦੋਂ ਬਣਾਈ ਸੀ। ਬਸ ਇੱਕ ਵਾਰੀ ਪਾਈ ਸੀਗੀ ਮੈਂ, ਮੁੜ ਕੇ ਉਵੇਂ ਪਈ ਸੀਗੀ। ਤੇ ਚੱਲ ਹੁਣ ਆਪਾਂ ਇਕੱਠੀਆਂ ਚੀਜ਼ਾਂ ਪਾ ਲਿਆ ਕਰਾਂਗੇ। ਬਹੁਤ ਸੋਹਣੇ ਸੋਹਣੇ ਤਰ੍ਹਾਂ ਦੇ ਟੌਪਸ ਸੀਗੇ, ਪਰ ਮੈਨੂੰ ਇਹ ਜਿਹੜੇ ਸਾਰਿਆਂ ਤੋਂ ਵੱਧ ਜਿਹੜੇ ਹੈਗੇ ਬਾਰਾਂ ਤੋਂ ਸਭ
ਆ ਗਿਆ ਮੈਨੂੰ ਸਪਰਿੰਗ ਦਾ।
ਡੈਡੀ ਕਰਦਾ ਲਾ ਗੱਡੀ ਨੂੰ, ਗੱਡੀ ਲਾ ਕਰ।
ਤੋਂ ਜ਼ਿਆਦਾ ਆ ਜਿਹੜੇ ਮੈਨੂੰ ਇਹ ਵਾਲੇ ਟੌਪਸ ਸੋਹਣੇ ਲੱਗੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ ਕਿ ਕਿੱਦਾਂ ਦਾ ਜਿਹੜਾ ਵੀ ਤੁਹਾਨੂੰ ਮੇਰੇ ਟੌਪਸ ਆ ਜਿਹੜੇ ਤੇ ਇਹ ਲੋਕਟ ਹੈ ਜਿਹੜਾ ਕਿੱਦਾਂ ਦਾ ਲੱਗਿਆ। ਤੇ ਮੈਨੂੰ ਤਾਂ ਬਈ ਬਹੁਤ ਜ਼ਿਆਦਾ ਸੋਹਣਾ ਲੱਗਿਆ ਇਹ ਚੀਜ਼। ਤੇ ਆਪਾਂ ਕੱਲ੍ਹ ਨੂੰ ਆ ਜਿਹੜੇ ਇਹ ਵਾਲੇ ਆਪਾਂ ਟੌਪਸ ਵੀਅਰ ਕਰਾਂਗੇ। ਤੇ ਬਾਕੀ ਅੱਜ ਆਪਣਾ ਜਿਹੜਾ ਵਲੌਗ ਹੈ ਛੋਟੇ ਬਣਿਆ, ਕਿਉਂਕਿ ਜ਼ਿਆਦਾ ਨਹੀਂ ਬਣਿਆ ਹੈਗਾ ਜਾਣ ਕਰਕੇ। ਬਸ ਜਿੰਨਾ ਕੁ ਉੱਥੇ ਆਪਾਂ ਤੋਂ ਸ਼ੂਟ ਹੋਇਆ ਉਹਨਾਂ ਕੁ ਆਪਾਂ ਕਲਿੱਪਸ ਲੈਤੀਆਂ ਗਈਆਂ, ਲੈ ਲਈਆਂ। ਆ ਕੇ ਬਸ ਕੰਮ ਕਰ, ਮੰਮੀ ਵਰਗੇ ਨੇ ਰੋਟੀ ਵਗੈਰਾ ਖਾ ਲਈ ਸੀ, ਬਸ ਅਸੀਂ ਖਾ ਕੇ ਭਾਂਡੇ ਭੁੰਡੇ ਬਸ ਮੈਂ ਮਾਂਜਣ ਲੱਗ ਗਈ ਨਾ, ਸਮਾਨ ਦੀ ਚੱਕ ਧਰ ਹੋ ਹੀ ਜਾਂਦੀ ਹੈ। ਤੇ ਨਬੂ ਤਾਂ ਥੱਕ ਗਈ, ਨਾਲੇ ਤਾਂ ਗੱਡੀ 'ਚ ਸੌਂ ਗਈ, ਨਾਲੇ ਹੁਣ ਵੀ ਕਹਿੰਦੀ ਮੰਮਾ ਨੀਂਦ ਆਈ ਜਾਂਦੀ, ਉਹ ਤਾਂ ਜਾ ਕੇ ਪੈ ਗਈ ਇੱਕਦਮ। ਸਮਰੀਤ ਪਲੀਜ਼ ਮੇਰਾ ਨਾ ਤੂੰ ਸਮਾਨ ਰੱਖ ਦੇ, ਨਾ ਖਲਾਰੇ ਪਾਇਆ ਕਰ, ਨਾ ਖਲਾਰੇ ਪਾਇਆ ਕਰ। ਆਹ ਵਾਲੇ ਮੇਰੇ ਵਾਲੇ
ਮੈਂ ਤਾਂ ਮੰਮਾ ਬਸ ਆਈ ਦਿੰਦਾ ਸੀ, ਕਾਸ਼ ਮੇਰੀ ਵੀ ਕੰਨ ਮੇਰੇ ਮਾਂ ਪਾਪਾ
ਕੋਈ ਨਹੀਂ ਬੰਨੇ ਜਾਣਗੇ, ਹਜੇ ਤਾਂ ਮੰਮਾ ਹੀ ਆਪਦੀਆਂ ਡਿਮਾਂਡਾਂ ਪੂਰੀਆਂ ਕਰੀ ਜਾਂਦੀ ਹੈ। ਫਿਰ ਜਦੋਂ ਤੁਹਾਡੇ ਕੰਨ ਵਿੱਜ ਗਏ ਫਿਰ ਸੋਨੂੰ ਲਿਆ ਕੇ ਦੇਣੇ ਪਿਆ ਕਰਨਗੇ, ਜੇ ਮੈਨੂੰ ਪਾ ਲੈਣ ਦੋ। ਕੋਈ ਨਹੀਂ, ਹੌਲੀ ਹੌਲੀ ਬਣਾ ਦਾਂਗੇ, ਫਿਰ ਸੋਨੂੰ ਲਿਆ ਦਿਆ ਕਰਾਂਗੇ, ਬਣਾ ਦਾਂਗੇ, ਜੂਨ ਦੀਆਂ ਛੁੱਟੀਆਂ 'ਚ ਬਣਾ ਦਾਂਗੇ।
ਛੁੱਟੀ ਵਿੱਚ ਬਣਾ ਦੋ ਮੇਰੇ।
ਇਹ ਦੇਖੋ ਜੀ ਐਦਾਂ ਦੇ ਆ,
ਹਾਏ ਮਾਮਾ, ਕੀ ਕਰਾਂ, ਇਹ ਮੇਰੇ ਬਹੁਤ ਪਸੰਦ ਆ।
ਕੋਈ ਨਹੀਂ ਪਸੰਦ ਆ ਪਏ ਆ।
ਘਰੇ ਪਾਇਆ ਕਰ।
ਮੰਮੀ ਨੇ ਘਰੇ ਨਾ ਪਾਇਆ ਕਰੇ, ਘਰੇ ਪੈਂਦੀਆਂ ਹੁੰਦੀਆਂ ਇਹੋ ਜਿਹੀਆਂ ਚੀਜ਼ਾਂ। ਰੋਜ਼ ਸਮਾਨ ਖਿਲਾਰ ਕੇ ਬਹਿ ਜੂਗੀ ਇਹ, ਰੋਜ਼ ਰੱਖ ਦੇ, ਗਵਾ ਦੇਂਗੀ ਤੂੰ।
ਨਹੀਂ ਘੁਮਾਣਾ।
ਤੇ ਲਓ ਜੀ, ਇਸ ਦੇ ਨਾਲ ਹੀ ਹੁਣ ਆਪਾਂ ਕਰਦੇ ਆਪਣੇ ਬਲੌਗ the and ਹਨਾ। ਤੇ ਕੱਲ ਜਿਹੜਾ ਬਲੌਗ, ਉਹ ਬਲੌਗ ਨਾ ਆਉਣ ਦਾ ਕਾਰਨ ਇਹ ਸੀਗਾ ਕਿ ਕੱਲ ਮੈਨੂੰ ਨਾ ਫੀਵਰ ਹੋ ਗਿਆ, ਸਕੂਲ ਤੋਂ ਆ ਕੇ ਬਸ ਪੈ ਜੇ ਗਈ, ਮੁੜ ਕੇ ਬਸ ਸ਼ਾਮ ਜਿਹੇ ਨੂੰ ਫੀਵਰ ਹੋ ਗਿਆ, ਨਾਲੇ ਬੀਪੀ ਲੋ ਹੋ ਗਿਆ, ਫਿਰ ਇੰਜੈਕਸ਼ਨ ਵਗੈਰਾ ਲਾਇਆ। ਜਦੋਂ ਸਰੀਰ ਸੱਟ ਜਾਣਾ ਹੋਵੇ ਹਨਾ, ਫਿਰ ਬਲੌਗ ਨਹੀਂ ਬਣਦਾ। ਚਲੋ ਅੱਜ ਠੀਕ ਸੀਗੇ ਤਾਂ ਬਲੌਗ ਬਣਾ ਲਿਆ, ਤੇ ਕੁਛ ਆਹ ਚੀਜ਼ਾਂ ਦੇਖ ਕੇ ਤਾਂ ਵੱਧ ਚਿੱਤ ਜਿਹੜਾ ਖੁਸ਼ ਹੋ ਗਿਆ। ਕੱਲ੍ਹ ਪਤਾ ਨਹੀਂ ਕਿਉਂ ਸਾਨੂੰ ਦੋਨਾਂ ਜਾਣੀਆਂ ਨੂੰ ਬੁਖਾਰ ਹੋ ਗਿਆ, ਉੱਧਰੋਂ ਗਗਨ ਨੂੰ ਹੋ ਗਿਆ, ਉੱਧਰੋਂ ਮੈਨੂੰ ਹੋ ਗਿਆ, ਦੋਨਾਂ ਜਾਣੀਆਂ ਨੂੰ। ਫਿਰ ਮੈਨੂੰ ਵੀ ਸ਼ਾਮ ਨੂੰ ਇੰਜੈਕਸ਼ਨ ਲਵਾਉਣਾ ਪਿਆ ਕਿਉਂਕਿ ਜ਼ਿਆਦਾ ਹੋ ਗਿਆ। ਤੇ ਕੰਮ ਧੰਦੇ ਤਾਂ ਸਾਰੇ ਕੀਤੇ, ਪਰ ਐਂ ਆ ਵੀ ਨਹੀਂ ਤਾਂ ਕੰਮ ਤਾਂ ਅੱਗੇ ਵੀ ਕਰਦੇ ਆ, ਫੋਨ ਵਗੈਰਾ ਚੱਕਣ ਨੂੰ ਮਨ ਕਰਦਾ ਸੀ ਨਾ, ਕੱਲ੍ਹ ਕੀਤਾ ਨਹੀਂ, ਯਾਨੀ ਕਿ ਵੀ ਕੰਮ ਤਾਂ ਕਰਨੇ ਹੀ ਪੈਣੇ ਸੀ। ਚੱਲ ਵੀ ਜਲਦੀ ਜਲਦੀ ਕੰਮ ਕਰਕੇ ਨਾ ਫੇਰ ਹੀ ਰੈਸਟ ਕਰੂੰਗੀ। ਫਿਰ ਸ਼ਾਮ ਨੂੰ ਇੰਜੈਕਸ਼ਨ ਲਵਾਇਆ, ਫਿਰ ਤਾਂ ਕਰਕੇ ਮੈਂ ਤੋਂ ਜਮਾਂ ਨਹੀਂ ਬਣਿਆ ਵਲੌਗ। ਤੇ ਚਲੋ ਇੱਕ ਦਿਨ ਮਿਸ ਹੋ ਗਿਆ। ਭੈਣ ਦਾ ਅੱਗੇ ਲਖਵੀਰ ਭੈਣ ਦੇ ਮੈਸੇਜ ਆਈ, ਕਹਿੰਦੀ ਮੈਂ ਵਾਰ-ਵਾਰ ਚੈੱਕ ਕਰ ਰਹੀ ਹਾਂ ਵੀ ਤੁਹਾਡਾ ਜਿਹੜਾ ਵਲੌਗ ਆ ਕਿਉਂ ਨਹੀਂ ਆ ਰਿਹਾ ਅੱਜ।
ਲੈ ਪਤਾ ਇਹ ਸਾਂਭ ਦੇ ਸਾਰਾ ਕੁਛ ਉੱਥੇ ਰੱਖ ਦੇਣੇ, ਚਲੋ ਮੈਂ ਕੱਲ ਨੂੰ ਪਾਉਂਗੀ, ਰੱਖ ਦੇ।
ਇਹਦੇ ਵਿੱਚ ਪਾ ਦੇਣਾ।
ਤੇ ਲਓ ਜਿਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਵਲੌਗ the and. ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਨੇ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਹਨਾ, ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਵਲੌਗ ਹੈ ਤੁਸੀਂ ਆਸਾਨੀ ਨਾਲ ਦੇਖ ਸਕੋ।